ਇਸ ਟਾਈਮ ਸੱਜਣੋ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦਰਿਆ ਪਿੰਡ ਦੇ ਖੇਤਾਂ 'ਚ ਖੜਿਆਂਗੇ। ਆਹ ਟਰੈਕਟਰ ਚੱਲ ਰਹੇ ਨੇ ਇਸ ਟਾਈਮ। ਆਹ ਸੱਜਣਾ ਦਾ ਆਹ ਵਾਹਣ ਪੱਧਰ ਕੀਤਾ ਬਾਈਆਂ ਦਾ, ਆਹ ਬਾਈਆਂ ਦਾ ਵਾਹਣ ਸੀਗਾ ਇਹ, ਇਹ ਵਾਹਣ ਪੱਧਰ ਕੀਤਾ ਸੱਜਣੋ। ਆਹ ਜਿਹੜਾ ਟਰੈਕਟਰ ਦਿਖਾਇਆ ਸੀ ਨਾ, ਇਹਨਾਂ ਦੀ ਆ ਬਾਈਆਂ ਦਾ ਇਹ ਆਹ ਟਾਹਲੀ ਨਾਲ ਜੱਫਾ ਮਾਇਆ ਖੜਾ ਹੈਗਾ। ਇਸ ਕਰਕੇ ਤੇ ਇਹ ਬਾਈ ਦਾ ਕਿੰਨਾ ਵਾਹਣ ਬਾਈ ਤੇਰਾ ਪੱਧਰ ਹੋ ਗਿਆ?
ਮੇਰਾ ਇੱਥੋਂ 2.5-3 ਕਿੱਲੇ ਮੇਰਾ ਹੋ ਗਿਆ, ਲਾਗੇ ਗੁਆਂਢੀਆਂ ਦਾ 2 ਕਿੱਲੇ, ਸਰਪੰਚ ਸਾਹਿਬ ਦਰੀਏ ਸਵਰਨ ਸਿੰਘ ਦਾ ਇਹਦਾ ਹੋਇਆ ਜੀ।
ਅੱਛਾ।
5-6 ਕਿੱਲੇ ਥਾਂ ਇਹਦਾ।
ਅੱਛਾ।
9-10 ਕਿੱਲੇ ਥਾਂ ਇੱਥੇ ਇੱਥੇ ਹੋ ਗਿਆ।
ਲਗਭਗ 10 ਕਿੱਲੇ ਅਸੀਂ ਆ ਹੁਣੀ ਇੱਥੇ ਲਵੇ ਜੀ ਇਹ ਖਿੱਤਾ ਲਗਭਗ 30-35 ਕਿੱਲੇ ਅਸੀਂ ਇੱਥੇ ਮਤਲਬ ਪੱਧਰ ਕਰਤੇ ਇਸ ਏਰੀਏ ਦੇ ਵਿੱਚ।
ਸਾਰੇ ਟੋਟਲ 30-35 ਕਿੱਲੇ ਸਾਰੇ ਹੋ ਗਏ।
ਤੇ ਅੱਜ ਇੱਥੇ ਟਰੈਕਟਰ ਸਿਰਫ ਸੁਨਾਮ ਬਲਾਕ ਤੇ ਸੰਗਰੂਰ ਬਲਾਕ ਦੇ ਚੱਲ ਰਹੇ ਨੇਗੇ। ਤੇ ਸੱਜਣਾ ਦਾ ਇਹਨਾਂ ਦਾ ਭਰਾਵੋ ਅਸੀਂ ਮਤਲਬ ਕੰਮ ਕਰਕੇ ਖੁਸ਼ੀ ਬਹੁਤ ਮਿਲੀ ਸਾਨੂੰ। ਕਿਵੇਂ ਲੱਗਦਾ ਪ੍ਰਧਾਨ ਜੀ?
ਨਹੀਂ, ਵਧੀਆ ਵਧੀਆ ਜੀ। ਹਾਂ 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 ਆ ਰੇਤਾ ਚੁੱਕੀ ਗਈ ਹੈ, ਮਗਰੋਂ ਆਪੇ ਵਾਹ ਵੂ ਲੈਣੀ ਹੈ।
ਖੁਸ਼ ਖੁਸ਼ ਹੋ ਗਿਆ ਮਨ ਹੈ? ਫਸਲ ਮਰ ਗਈ, ਨੁਕਸਾਨ ਖਾਸਾ ਵੱਡਾ ਹੋ ਗਿਆ ਹੈ।
ਫਸਲ ਤਾਂ ਬਹੁਤ ਮਰਿਆ ਜੀ, ਫਸਲ ਤਾਂ ਬੜਾ ਮਰਿਆ ਫਸਲ ਤਾਂ।
ਚਲੋ ਕੋਈ ਗੱਲ ਨਹੀਂ, ਠੀਕ ਆ, ਪਰਮਾਤਮਾ ਭਲੀ ਕਰੂਗਾ।
ਠੀਕ ਠੀਕ।
ਇਸ ਕਰਕੇ ਪ੍ਰਧਾਨ ਜੀ ਹੋਰਾਂ ਦਾ ਸਾਰਿਆਂ ਦਾ ਭਰਾਵੋ ਅਸੀਂ ਮਤਲਬ ਇਹਨਾਂ ਦਾ ਇਹ ਧੰਗਾਈ ਪਿੰਡ ਤੋਂ ਨੇ, ਸਾਡੇ ਕਸ਼ਮੀਰ ਪ੍ਰਧਾਨ ਜੀ ਨੇ, ਜ਼ਿਲ੍ਹਾ ਪ੍ਰਧਾਨ ਜੀ ਸਾਡੇ, ਉਹਨਾਂ ਦੇ ਪਿੰਡ ਤੋਂ ਨੇ ਇਹ, ਉਹਨਾਂ ਦੇ ਪਿੰਡ ਦੇ ਖੇਤ ਸੀਗੇ ਇਹ ਮੁੰਡੇ।
ਹਾਂਜੀ, ਆਪਣਾ ਹੀ
ਇੱਥੇ ਜ਼ਮੀਨ ਇਹ ਠੇਕ ਮੁੱਲ ਮੰਨ ਲਈ ਹੋਈ ਪਰ ਉਹ ਤਾਂ ਦਰੀਏ ਦੇ ਖੇਤ ਨੇ ਸਾਰੇ ਇਹ।
ਇਹ ਆਪਣੀ ਹੈ। ਇਹ ਦਰੀਏ 'ਚ ਪੈ ਜਾਂਦੀ ਨਾ ਜ਼ਮੀਨ।
ਅੱਛਾ, ਜ਼ਮੀਨ ਇਹ ਦਰੀਏ 'ਚ ਪੈਂਦੀ ਆ, ਪਿੰਡ ਤੁਹਾਡਾ ਧੰਗਾਈ ਆ।
ਹਾਂਜੀ ਹਾਂਜੀ।
ਠੀਕ ਆ, ਵਾਹ ਜੀ ਵਾਹ। ਆਹ ਦੇਖ ਚੱਕੀ ਫਿਰਦੇ ਨੇ ਮੁੰਡੇ। ਆਹ ਦੇਖੋ, ਆਹ ਗੱਭਰੂ ਸਾਡੇ, ਆਹ ਪ੍ਰਧਾਨ ਜੀ ਨੇ ਸਾਡੇ, ਬੜਾ ਜ਼ੋਰ ਲਾ ਰਹੇ ਨੇ ਸੰਗਰੂਰ ਤੋਂ, ਸੰਗਰੂਰ ਬਲਾਕ ਦੇ ਆਗੂ ਨੇ ਸਾਡੇ ਦੇ। ਆਹ ਦੇਖ, ਆਹ ਸਾਡੇ ਜਗਤਾਰ ਲੱਡੀ ਦਾ ਸੰਗਰੂਰ ਵਾਲੇ ਦਾ, ਆਹ ਫਿਰਦਾ ਟਰੈਕਟਰ, ਆਹ ਖੌਰੂ ਪਾਉਂਦਾ ਫਿਰਦਾ ਖੌਰੂ। ਜਗਤਾਰ ਲੱਡੀ ਦੇ ਦੋ ਟਰੈਕਟਰ ਆਏ ਨੇ। ਆਹ ਸਾਡੇ ਪ੍ਰਧਾਨ ਜੀ ਮਤਲਬ ਗੰਡੂਆ ਸਾਹਿਬ ਦੇ ਪਿੰਡ ਤੋਂ। ਆਹ ਮੁੰਡਾ ਸਾਡਾ, ਆਹ ਗੱਭਰੂ ਆ ਸਾਡਾ, ਐਨ ਸਿਰੇ ਦਾ ਚੋਟੀ ਦਾ। ਅੱਧੀ ਰਾਤ ਨੂੰ ਬੁਲਾ ਲਈ, ਅੱਧੀ ਰਾਤ ਨੂੰ ਵੀ ਆ ਜਾਂਦਾ ਇਹ। ਇਹ ਆ ਸਾਡਾ ਗੱਭਰੂ। ਇਸ ਕਰਕੇ ਐ ਜੀ ਕਰਦਾ ਸੱਜਣੋ, ਬਸ ਉਡਾ ਦੀਏ ਤੂਤੀਆਂ, ਇਹ ਵਾਹਣ ਸਾਰੇ ਪੱਟ ਤੇ ਸਿੱਟ ਦਈਏ।
ਇਹ ਚਲਵਾ ਦਿਓ, ਅੱਧੇ ਘੰਟਾ ਲਵਾ ਦਿਓ ਇੱਕ ਵਾਰੀ।
ਇਸ ਕਰਕੇ ਆਹ ਫਿਰਦਾ ਖੌਰੂ ਪਾਉਂਦਾ ਲੱਡੀ ਵਾਲਾ। ਜਗਤਾਰ ਲੱਡੀ ਆਇਆ ਨਹੀਂ ਹੈਗਾ ਯਾਰ ਸਾਡਾ, ਕੋਈ ਗੱਲ ਨਹੀਂ, ਟਰੈਕਟਰ ਦਾ ਖਰੂ ਪਾਉਂਦੇ ਫਿਰਦੇ ਨੇ। ਆਹ ਦੇਖ, ਆਹ ਫਿਰਦਾ 855। ਕਿਉਂ ਇਹ ਮੁੰਡੇ ਲੋਕ ਕਹਿੰਦੇ ਨੇ ਘੰਟਾ ਕਹਿੰਦਾ, ਆਹ ਮੁੰਡਾ ਮੈਨੂੰ ਕਹਿੰਦਾ, ਇੱਕ ਜੌਂਡੀਅਰ ਚੱਲ ਰਿਹਾ ਇੱਥੇ, ਕਹਿੰਦਾ ਪ੍ਰਧਾਨ 2 ਘੰਟੇ ਟਰੈਕਟਰ ਚਲਾ ਲਈਏ ਪਿੰਡ, ਕਹਿੰਦਾ ਥੱਕ ਜਾਂਦੇ ਆ, ਕਹਿੰਦਾ ਥਕੇਵੇਂ ਨਹੀਂ ਹੋ ਰਿਹਾ। ਉਹ ਮੈਂ ਕਿਹਾ ਤੁਹਾਨੂੰ ਕੀ ਥਕੇਵਾਂ ਨਹੀਂ, ਮੈਨੂੰ ਵੀ ਨਹੀਂ ਹੋ ਰਿਹਾ।
ਬੜਾ ਹੱਸੇ ਯਾਰ ਅਸੀਂ। ਇਸ ਕਰਕੇ ਇਹਨਾਂ ਨੂੰ ਥਕੇਵਾਂ ਥਕੂਵਾਂ ਨਹੀਂ ਹੋ ਰਿਹਾ। ਇਹਦਾ ਕਹਿੰਦੇ ਬੜਾ ਐਂ ਕਰਦਾ ਵੀ ਸਾਰੀ ਰਾਤ ਹੀ ਚਲਾਈ ਜਾਈਏ ਟਰੈਕਟਰ ਵੀ। ਐ ਐ ਫਿਰਦੇ ਨੇ ਭਰਾਵੋ ਗੱਭਰੂ ਸਾਡੇ ਇਹ ਨੌਜਵਾਨ ਨੇ, ਸ਼ਾਬਾਸ਼ ਏ। ਧੰਨਵਾਦ ਕਰਦੇ ਹਾਂ ਸਾਰੇ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਟਰੈਕਟਰ ਭੇਜੇ, ਜਿਨ੍ਹਾਂ ਨੇ ਪੈਸੇ ਭੇਜੇ, ਜਿਨ੍ਹਾਂ ਨੇ ਤੂੜੀ ਦਿੱਤੀ, ਜਿਨ੍ਹਾਂ ਨੇ ਦਾਨ ਕੀਤਾ, ਜੋ ਮਰਜ਼ੀ ਕੀਤਾ, ਜਿਨ੍ਹਾਂ ਨੇ ਹਾਂ ਦਾ ਨਾਅਰਾ ਮਾਰਿਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਇਸ ਕਰਕੇ ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ ਹੈਗਾ। ਆਹ ਦੇਖੋ, ਆਹ ਮੁੰਡੇ ਫਿਰਦੇ ਨੇ, ਉਹ ਗੋਹ ਪਾਉਂਦੇ। ਆਹ ਮੁੰਡਾ ਸੋਨਾਲੀਕਾ, ਆਹ ਸੋਨਾਲੀਕਾ ਲੌਂਗੋਵਾਲ ਤੋਂ ਹੈ, ਸੰਗਰੂਰ ਬਲਾਕ ਦਾ, ਸਾਡੇ ਲੌਂਗੋਵਾਲ ਦਾ ਟਰੈਕਟਰ। ਟਰੈਕਟਰ ਵੀ ਫਿਰ ਕਾਹਨੂੰ ਕਹਿਣਾ, ਹੀਰਾ ਹੀ ਹੈ। ਕੱਲ੍ਹ ਮੈਂ ਚਲਾ ਕੇ ਦੇਖਿਆ, ਮਤਲਬ ਆਊਟ ਜੂੜ ਚੂੰ ਕਰਦਾ ਟਰੈਕਟਰ। ਆਹ ਚੱਕ ਦੀਏ ਤੂਤੀਆਂ ਉਡਾ ਦੀਏ, ਟਰੈਕਟਰ ਵਾਲੇ ਵੀ ਐਂ ਕਹਿੰਦੇ ਨੇਗੇ। ਤੇ ਮੇਰਾ ਵੀ ਜੀ ਕਰਦਾ ਵੀ ਤੇ ਯਾਰ ਇਹ ਲਿਆ ਰੱਖੇ ਨੇ ਸੱਜਣੋ। ਸਿਖਰ ਦੁਪਹਿਰਾ ਚੱਲ ਰਿਹਾ ਇਸ ਟਾਈਮ ਉੱਤੋਂ ਦੀ, ਤੇ ਅੰਮ੍ਰਿਤਸਰ ਏਰੀਏ ਦੇ ਵਿੱਚ ਖਰੂ ਪਾਉਂਦੇ ਫਿਰਦੇ ਆਂਗੇ। ਇਸ ਕਰਕੇ ਲੋਕਾਂ ਦਾ ਭਰਾਵੋ ਦਰਦ ਜਿੰਨਾ ਕੁ ਵੰਡਾ ਸਕਦੇ ਸੀ ਵੰਡਾ, ਓਨਾ ਕੁ ਵੰਡਾਉਣ ਦੀ ਕੋਸ਼ਿਸ਼ ਕਰੀਏ, ਇੰਨੇ ਕੁ ਜੋਗਰੇ ਆਂਗੇ। ਚਲੋ, ਜਿੰਨੀ ਕੁ ਸਾਨੂੰ ਹਿੰਮਤ ਬਖਸ਼ੀ ਆ ਪ੍ਰਮਾਤਮਾ ਨੇ। ਆਹ ਫਿਰਦਾ ਮੇਰੇ ਉੱਤੇ ਚੜ੍ਹਨ ਨੂੰ ਫਿਰਦਾ ਨਾ, ਐਂ ਕਰਦਾ ਵੀ ਉੱਤੇ ਚਾੜ੍ਹ ਦੂੰ। ਬਹੁਤ ਮੁੰਡਿਆਂ ਦਾ ਯਾਰ ਜੋਸ਼ ਆ, ਕਿਆ ਅੰਤ ਹੈ। ਜੇ ਜਵਾਨੀ ਆਪਦੇ ਆਈ ਤੇ ਆ ਜੇ ਨਾ, ਪਲਟ ਦਿੰਦੀ ਆ, ਪਲਟ, ਪਾਸੇ ਪਲਟ ਦਿੰਦੀ ਆ। ਇਹ ਜਵਾਨੀ ਹੈ। ਇਸ ਕਰਕੇ ਧੰਨਵਾਦ ਕਰਦਾ ਮੈਂ ਇਹਨਾਂ ਗੱਭਰੂਆਂ ਦਾ, ਸ਼ੁਕਰੀਆ ਦਾ। ਇਹ ਸਾਰੇ ਸੰਗਰੂਰ ਜ਼ਿਲ੍ਹੇ ਦੇ ਟਰੈਕਟਰ ਨੇਗੇ, ਸੁਨਾਮ ਦੇ ਟਰੈਕਟਰ ਨੇਗੇ। ਧੰਨਵਾਦ, ਸ਼ੁਕਰੀਆ।